ਲਗਭਗ 6 ਸਾਲ ਗੋਬਿੰਦ ਰਾਏ ਜੀ ਪਟਨਾ ਸਾਹਿਬ ਦੀ ਧਰਤੀ ਨੂੰ ਭਾਗ ਲਾਉਂਦੇ ਰਹੇ ਨੇ। ਇੱਥੇ ਬੜੀਆਂ ਯਾਦਾਂ ਨੇ ਸਤਿਗੁਰੂ ਜੀ ਦੀਆਂ, ਬੜੇ ਪਿਆਰੇ ਕੌਤਕ ਰਚੇ। ਮਾਤਾ ਗੁਜਰੀ ਜੀ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਰਹੇ ਨੇ। ਗੁਰਬਾਣੀ ਦੀਆਂ ਲੋਰੀਆਂ ਦੇ ਕੇ ਪਾਲੇ ਐ, ਗੋਦੀ 'ਚ ਬਿਠਾ ਕੇ ਇਤਿਹਾਸ ਸੁਣਾਉਂਦੇ ਨੇ, ਗੁਰਬਾਣੀ ਦ੍ਰਿੜ ਕਰਾਉਂਦੇ ਨੇ। ਇੱਕ ਇੱਥੇ ਮੈਂ ਸਾਖੀ ਕਹਿ ਜਾਵਾਂ, ਗੱਲ ਸਮਝ ਵਿੱਚ ਆ ਜਾਵੇ ਮਾਤਾ ਜੀ ਕਿਵੇਂ ਪਰਵਰਿਸ਼ ਕਰ ਰਹੇ ਨੇ, ਕਿੱਦਾਂ ਗੁਣ ਭਰੇ ਨੇ ਆਪਣੇ ਲਾਲ ਦੇ ਅੰਦਰ। ਕਹਿੰਦੇ ਇੱਕ ਦਿਨ ਆਇਆ, ਗੋਬਿੰਦ ਰਾਏ ਜੀ ਗੰਗਾ ਦੇ ਕਿਨਾਰੇ ਤੇ ਖੇਡ ਰਹੇ ਨੇ। ਨਾਲ ਦੇ ਸਾਥੀ ਛੋਟੀਆਂ-ਛੋਟੀਆਂ ਬੱਟੀਆਂ ਜਾਂ ਪੱਥਰ ਚੁੱਕ ਕੇ ਪਾਣੀ 'ਚ ਸੁੱਟ ਰਹੇ ਨੇ, ਕੁਝ ਮਿੱਟੀ ਵੀ ਸੁੱਟੀ ਜਾ ਰਹੇ ਨੇ। ਗੋਬਿੰਦ ਰਾਏ ਜੀ ਨੇ ਆਪਣੇ ਹੱਥਾਂ ਦੇ ਵਿੱਚੋਂ ਆਪਣੀ ਬਾਂਹ ਵਿੱਚ ਪਾਇਆ ਜੋ ਸੋਨੇ ਦਾ ਕੰਗਣ ਸੀ ਨਾ, ਉਹਨੂੰ ਉਤਾਰਿਆ ਤੇ ਪਾਣੀ ਵਿੱਚ ਸੁੱਟ ਦਿੱਤਾ। ਦੱਸਣ ਵਾਲਿਆਂ ਨੇ ਮਾਤਾ ਜੀ ਨੂੰ ਜਾ ਕੇ ਦੱਸ ਦਿੱਤਾ। ਕਹਿੰਦੇ ਮਾਤਾ ਜੀ, ਤੁਹਾਡੇ ਲਾਲ ਨੇ ਨਾ, ਤੁਹਾਡੇ ਸਾਹਿਬਜ਼ਾਦਾ ਜੀ ਨੇ ਸੋਨੇ ਦਾ ਕੰਗਣ ਗੰਗਾ ਵਿੱਚ ਸੁੱਟ ਦਿੱਤਾ। ਮਾਤਾ ਜੀ ਆਏ, ਆ ਕੇ ਪੁੱਛਦੇ ਨੇ, ਪੁੱਤ ਕਿੱਥੇ ਕੁ ਸੁੱਟਿਆ? ਤੁਸੀਂ ਦੱਸ ਦਿਓ, ਆਪਾਂ ਕਢਵਾ ਲੈਂਦੇ ਹਾਂ ਕਿਸੇ ਸੇਵਾਦਾਰ ਦੇ ਕੋਲੋਂ। ਗੋਬਿੰਦ ਰਾਏ ਜੀ ਨੇ ਦੂਜਾ ਕੰਗਣ ਵੀ ਉਤਾਰਿਆ, ਉਹ ਵੀ ਉੱਥੇ ਹੀ ਸੁੱਟ ਦਿੱਤਾ ਜਿੱਥੇ ਪਹਿਲਾਂ ਸੁੱਟਿਆ ਸੀ। ਕਹਿੰਦੇ ਮਾਤਾ ਜੀ ਇੱਥੇ ਕੁ ਸੁੱਟਿਆ ਸੀ। ਹੁਣ ਮਾਤਾ ਜੀ ਦੀ ਵੀ ਅਵਸਥਾ ਬੜੀ ਉੱਚੀ ਆ। ਮਾਤਾ ਜੀ ਸਮਝ ਗਏ ਵੀ ਜੇ ਦੱਸਣਾ ਹੀ ਹੁੰਦਾ ਕੋਈ ਪੱਥਰ ਕੋਈ ਬੱਟੀ ਸੁੱਟ ਕੇ ਵੀ ਦੱਸਿਆ ਜਾ ਸਕਦਾ ਸੀ। ਜਿਹੜਾ ਦੂਜਾ ਵੀ ਵਗਾ ਕੇ ਮਾਰਿਆ, ਜ਼ਰੂਰ ਕੁਝ ਸਮਝਾਉਣਾ ਚਾਹੁੰਦੇ ਨੇ, ਜ਼ਰੂਰ ਕੁਝ ਦੱਸਣਾ ਚਾਹੁੰਦੇ ਨੇ। ਆਪਣੇ ਲਾਲ ਨੂੰ ਗੋਦੀ 'ਚ ਬਿਠਾਇਆ, ਮੱਥਾ ਚੁੰਮਿਆ। ਮਾਤਾ ਗੁਜਰੀ ਜੀ ਬੜੇ ਪਿਆਰ ਵਿੱਚ ਪੁੱਛ ਰਹੇ ਨੇ, ਪੁੱਤ ਤੁਸੀਂ ਦੂਜਾ ਕੰਗਣ ਵੀ ਸੁੱਟ ਦਿੱਤਾ, ਤੁਸੀਂ ਕੀ ਦੱਸਣਾ ਚਾਹੁੰਦੇ ਹੋ, ਕੀ ਸਮਝਾਉਣਾ ਚਾਹੁੰਦੇ ਹੋ? ਗੋਬਿੰਦ ਰਾਏ ਜੀ ਕਹਿਣ ਲੱਗੇ, ਮਾਂ ਜੀ ਤੁਸੀਂ ਮੈਨੂੰ ਰੋਜ਼ ਤੇ ਪੜ੍ਹਾਉਂਦੇ ਹੋ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੁਕਮ ਕਰਦੇ ਨੇ, ਗੁਰੂ ਪਿਤਾ ਜੀ ਦਾ ਫਰਮਾਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕੰਚਨ ਕਹਿੰਦੇ ਨੇ ਸੋਨੇ ਨੂੰ।
ਸੋਨੇ ਨੂੰ ਤਾਂ ਰੱਬੀ ਪਿਆਰੇ ਮਿੱਟੀ ਸਮਾਨ ਮੰਨਦੇ ਨੇ। ਮਾਤਾ ਜੀ ਤੁਸੀਂ ਰੋਜ਼ ਪੜ੍ਹਾਉਂਦੇ ਹੋ, ਮੈਂ ਰੋਜ਼ ਪੜ੍ਹਦਾ, ਅੱਜ ਵੇਖ ਰਿਹਾ ਸੀ ਮਨ ਮੰਨਦਾ ਵੀ ਹੈ ਸੋਨਾ ਮਿੱਟੀ ਸਮਾਨ ਹੈ। ਨਾਲੇ ਮਾਤਾ ਜੀ ਆ ਜਿਹੜੇ ਕੰਗਣ ਆ ਨਾ, ਇਹ ਮੈਨੂੰ ਚੰਗੇ ਵੀ ਨਹੀਂ ਸੀ ਲੱਗਦੇ, ਮੈਂ ਤਾਂ ਬੜੇ ਕੀਮਤੀ ਕੰਗਣ ਪਾਉਣੇ ਨੇ। ਮਾਤਾ ਜੀ ਕਹਿਣ ਲੱਗੇ, ਪੁੱਤ ਸੋਨੇ ਦੇ ਕੰਗਣ ਤੁਸੀਂ ਵਗਾ ਕੇ ਮਾਰੇ ਤੇ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਕੀਮਤੀ ਕੰਗਣ ਪਾਉਣੇ ਨੇ, ਇਦੋਂ ਵੀ ਕੀਮਤੀ। ਉਹ ਕੰਗਣ ਕਾਹਦੇ ਹੋਣਗੇ ਜਿਹੜੇ ਇਦੋਂ ਵੀ ਕੀਮਤੀ ਹੋਣਗੇ? ਗੋਬਿੰਦ ਰਾਏ ਜੀ ਕਹਿੰਦੇ, ਮਾਤਾ ਜੀ ਉਹ ਲੋਹੇ ਦੇ ਹੋਣਗੇ। ਜਦੋਂ ਇੰਨਾ ਕਿਹਾ, ਮਾਤਾ ਗੁਜਰੀ ਜੀ ਕਹਿਣ ਲੱਗੇ, ਪੁੱਤ ਲੋਹਾ ਤੇ ਸਸਤਾ ਹੁੰਦਾ, ਸੋਨਾ ਮਹਿੰਗਾ ਹੁੰਦਾ ਲੋਹੇ ਦੇ ਨਾਲੋਂ। ਗੋਬਿੰਦ ਰਾਏ ਜੀ ਮੁਸਕਰਾ ਕੇ ਕਹਿੰਦੇ ਨੇ, ਮਾਤਾ ਜੀ ਜਿਹੜੇ ਮੈਂ ਲੋਹੇ ਦੇ ਕੰਗਣ ਪਾਉਣੇ ਆ ਨਾ, ਇਹ ਬੜੇ ਕੀਮਤੀ ਹੋਣਗੇ। ਸੱਚ ਕਰਕੇ ਜਾਣਿਓ ਇਹ ਕੀਮਤੀ ਵੀ ਨੇ। ਜਿਹੜੇ ਸਰਬਲੋਹ ਦੇ ਕੜੇ ਦਿੱਤੇ ਆ ਨਾ ਸਾਨੂੰ ਸਾਡੇ ਗੁਰੂ ਜੀ ਨੇ, ਇਹ ਬੜੇ ਕੀਮਤੀ ਨੇ। ਗੁਰੂ ਜੀ ਮਾਤਾ ਗੁਜਰੀ ਜੀ ਨੂੰ ਦੱਸ ਰਹੇ ਨੇ, ਕਹਿੰਦੇ ਮਾਤਾ ਜੀ ਤੁਸੀਂ ਰੋਜ਼ ਤੇ ਪੜ੍ਹਾਉਂਦੇ ਹੋ, ਰੋਜ਼ ਦੱਸਦੇ ਹੋ ਵੀ ਜਿਹੜੀ ਗੁਰੂ ਨਾਨਕ ਦੀ ਸਿੱਖੀ ਹੈ ਇਹ ਭਾਈ ਲਾਲੋ ਦੇ ਘਰ ਵਿੱਚੋਂ ਸ਼ੁਰੂ ਹੁੰਦੀ ਆ। ਮਾਤਾ ਜੀ ਮੈਂ ਐਸੇ ਕੜੇ ਦੇਣੇ ਨੇ, ਐਸੇ ਕੰਗਣ ਦੇਣੇ ਨੇ ਜਿਹਨੂੰ ਭਾਈ ਲਾਲੋ ਜੀ ਵਰਗੇ ਵੀ ਆਰਾਮ ਦੇ ਨਾਲ ਪਾ ਸਕਣ। ਇਹ ਨਾ ਹੋਵੇ ਕਿ ਸਿੱਖੀ ਇਕੱਲੀ ਅਮੀਰਾਂ ਦੀ ਆ, ਇਹਨੂੰ ਹਰ ਕੋਈ ਖਰੀਦ ਸਕੇ ਤੇ ਹੋਣ ਵੀ ਬੜੇ ਕੀਮਤੀ। ਹੈਗੇ ਵੀ ਨੇ, ਕਿੰਨੇ ਕੀਮਤੀ ਨੇ। ਮੈਂ ਗੱਲ ਕਹਿ ਜਾਵਾਂ, ਕਿਸੇ ਪਿੰਡ ਵਿੱਚ ਨਾ ਇੱਦਾਂ ਸਮਾਗਮ ਹੋ ਰਿਹਾ ਸੀ, ਜਿਵੇਂ ਆਪ ਜੀ ਦੇ ਨਗਰ ਨੂੰ ਭਾਗ ਲੱਗੇ ਨੇ, ਗੁਰੂ ਜੀ ਨੇ ਤਰੁੱਠ ਕੇ ਕਿਰਪਾ ਕੀਤੀ ਆ, ਸਤ ਸੰਗਤ ਦੀਆਂ ਅਮੋਲਕ ਘੜੀਆਂ ਮਿਲੀਆਂ ਨੇ। ਇੱਦਾਂ ਕਿਸੇ ਪਿੰਡ ਦੇ ਵਿੱਚ ਸਮਾਗਮ ਹੋ ਰਿਹਾ ਸੀ ਤੇ ਉਹ ਪ੍ਰਬੰਧਕ ਵੀਰ, ਸੇਵਾਦਾਰ ਵੀਰ ਦੱਸਣ ਗਏ ਪਿੰਡ ਦੇ ਵਿੱਚ ਕਿ ਆਪਣੇ ਪਿੰਡ ਵਿੱਚ ਭਾਈ ਸਮਾਗਮ ਹੋ ਰਿਹਾ, ਹਾਜ਼ਰੀ ਲਵਾਓ, ਸੇਵਾ ਕਰੋ, ਸੰਗਤ ਕਰੋ। ਇੱਦਾਂ ਸਾਰਿਆਂ ਨੂੰ ਦੱਸਦੇ ਦੱਸਦੇ ਇੱਕ ਘਰ ਦਾ ਉਹਨਾਂ ਦਰਵਾਜ਼ਾ ਖੜਕਾਇਆ ਤੇ ਜਿਹਨੇ ਦਰਵਾਜ਼ਾ ਖੋਲ੍ਹਿਆ ਉਹਨੇ ਬੜਾ ਮੋਟਾ ਸੋਨੇ ਦਾ ਕੜਾ ਪਾਇਆ ਹੋਇਆ ਸੀ, ਆਪਣੀ ਬਾਂਹ ਦੇ ਵਿੱਚ ਨਾ ਸੋਨੇ ਦਾ ਕੜਾ ਬੜਾ ਮੋਟਾ ਪਾਇਆ ਹੋਇਆ ਸੀ। ਤੇ ਗੱਲਾਂ ਕਰਦਿਆਂ ਕਰਦਿਆਂ ਗੱਲ ਚੱਲ ਪਈ। ਗੱਲ ਚੱਲੀ, ਉਹ ਵੀਰ ਕਹਿੰਦੇ ਤੁਹਾਨੂੰ ਪਤਾ ਹੈ ਆ ਜਿਹੜਾ ਮੈਂ ਸੋਨੇ ਦਾ ਕੜਾ ਪਾਇਆ ਇਹ ਕਿੰਨਾ ਕੀਮਤੀ ਆ, ਮੈਂ ਤੇ ਕਿੰਨੇ ਰੁਪਏ ਲਾਏ ਨੇ।
ਪ੍ਰਬੰਧਕ ਵੀਰ ਕਹਿੰਦੇ, ਭਲਿਆ ਤੂੰ ਬਣਵਾਏ, ਤੈਨੂੰ ਪਤਾ ਹੋਣਾ ਕਿੰਨੇ ਲਾਏ ਨੇ, ਸਾਨੂੰ ਨਹੀਂ ਪਤਾ ਤੂੰ ਕਿੰਨੇ ਰੁਪਏ ਲਾਏ ਨੇ, ਪਰ ਅਸੀਂ ਇੰਨਾ ਜਾਣਦੇ ਹਾਂ ਤੇਰੇ ਕੜੇ ਨਾਲੋਂ ਜੋ ਅਸੀਂ ਕੜੇ ਪਾਏ ਆ ਨਾ ਸਰਬ ਲੋਹ ਦੇ, ਇਹ ਜ਼ਿਆਦਾ ਕੀਮਤੀ ਨੇ। ਉਹ ਅੱਗੋਂ ਹੱਸ ਕੇ ਕਹਿੰਦਾ, ਮੈਂ ਇਸ ਕੜੇ ਤੇ 70,000 ਰੁਪਈਆ ਲਾਇਆ ਤੇ ਤੁਹਾਡੇ ਜਿਹੜੇ ਹੱਥਾਂ ਵਿੱਚ ਪਾਏ ਨੇ ਇਹ ਤਾਂ 40-50 ਰੁਪਏ ਦੇ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਇਹ ਤਾਂ ਕਿਤੋਂ ਵੀ ਮਿਲ ਜਾਣਗੇ, ਇਹ ਕਿਵੇਂ ਕੀਮਤੀ ਹੋਏ? ਕੀਮਤੀ ਤਾਂ ਮੇਰੇ ਵਾਲੇ ਜੀ ਤੇ 70,000 ਲੱਗੇ ਹੈ, ਮੈਂ 70,000 ਰੁਪਈਆ ਲਾਇਆ। ਤੇ ਪ੍ਰਬੰਧਕ ਬੜੇ ਸਿਆਣੇ ਸੀ, ਸੇਵਾਦਾਰ ਬੜੇ ਸੂਝਵਾਨ ਸੀ, ਉਹਨਾਂ ਅੱਗੋਂ ਜਵਾਬ ਦਿੱਤਾ ਬੜੇ ਕਮਾਲ ਦਾ। ਉਹ ਕਹਿੰਦੇ, ਭਲਿਆ ਤੂੰ ਲਾਇਆ ਹੋਣਾ 70,000, ਪਰ ਸੱਚ ਕਰਕੇ ਜਾਣੀ ਕੜੇ ਤਾਂ ਆਹੀ ਕੀਮਤੀ ਆ ਜੋ ਅਸੀਂ ਪਾਏ ਨੇ। ਉਹ ਪੁੱਛਦੇ ਵੀ ਉਹ ਕਿਵੇਂ? ਵੀਰ ਜਵਾਬ ਦਿੰਦੇ ਨੇ, ਕਹਿੰਦੇ ਵੇਖ ਭਲਿਆ, ਜਦੋਂ ਤੂੰ ਆਪਣੇ ਹੱਥ ਵਿੱਚ ਪਾਏ ਸੋਨੇ ਦੇ ਕੜੇ ਨੂੰ ਵੇਖਦਾ ਤੈਨੂੰ 70,000 ਯਾਦ ਆਉਂਦਾ, ਤੇ ਜਦੋਂ ਅਸੀਂ ਸਰਬ ਲੋਹ ਦੇ ਕੜੇ ਨੂੰ ਵੇਖਦੇ ਹਾਂ ਸਾਨੂੰ ਕਲਗੀਆਂ ਵਾਲਾ ਬਾਪੂ ਯਾਦ ਆਉਂਦਾ। ਇਹ ਤਾਂ ਸਾਨੂੰ ਗੁਰੂ ਜੀ ਦੀ ਯਾਦ ਦਿਵਾਉਂਦਾ, ਗੁਰੂ ਜੀ ਦੀ ਨਿਸ਼ਾਨੀ ਆ ਨਾ, ਕਕਾਰਾਂ ਵਿੱਚ ਦਿੱਤਾ ਕੜਾ। ਸੱਚ ਕਰਕੇ ਜਾਣਿਓ, ਜਿਹੜੇ ਨੂੰ ਪਾ ਲੈਂਦੇ ਆ ਨਾ, ਧਾਰਨ ਕਰਦੇ ਨੇ, ਉਹ ਦੱਸਦੇ ਨੇ, ਕਹਿੰਦੇ ਜਿੱਦਣ ਦਾ ਕੜਾ ਪਾਇਆ ਇਦਾਂ ਲੱਗਦਾ ਜਿਵੇਂ ਕਲਗੀਆਂ ਵਾਲੇ ਬਾਪੂ ਨੇ ਬਾਹੀਂ ਫੜ ਲਈ ਹੋਵੇ। ਸੋ ਅਸੀਂ ਆਪਣੀਆਂ ਬਾਹਾਂ ਤੇ ਆਪਣੇ ਬੱਚਿਆਂ ਦੀਆਂ ਬਾਹਾਂ ਆਪਣੇ ਗੁਰੂ ਪਿਤਾ ਜੀ ਨੂੰ ਫੜਾ ਦਈਏ। ਤੇ ਸੱਚ ਕਰਕੇ ਜਾਣਿਓ, ਜਿਹਦੀ ਬਾਂਹ ਗੁਰੂ ਜੀ ਫੜ ਲੈਂਦੇ ਆ ਨਾ, ਫਿਰ ਮੁੜ ਕੇ ਛੱਡਦੇ ਵੀ ਹੈ ਨਹੀਂ। ਇਦਾਂ ਮਾਤਾ ਗੁਜਰੀ ਜੀ ਪਰਵਰਿਸ਼ ਕਰ ਰਹੇ ਨੇ ਆਪਣੇ ਲਾਲ ਦੀ, ਗੁਣ ਭਰੇ ਨੇ ਅੰਦਰ।